ਕੀਤੀ ਜਾ ਰਹੀ ਹੈ, ਇਹ ਕਿਸ ਮੁੱਦੇ ਤੇ ਤੇ ਔਰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਇੱਥੇ ਪ੍ਰੈਸ ਵਾਲੇ ਵੀਰ ਆਏ ਆ, ਜਿਨ੍ਹਾਂ ਨੇ ਆਪਣੇ ਰੁਝੇਵੇਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ, ਉਹਨਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਕਰਦਾ। ਦੂਸਰਾ, ਮੈਂ ਆਪਣੇ ਪੂਰੇ ਪੰਜਾਬ ਦੇ, ਦੇਸ਼ ਵਿਦੇਸ਼ ਵਿੱਚ ਜਿੰਨੀਆਂ ਸੰਗਤਾਂ, ਉਹਨਾਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੱਲ੍ਹ ਮੈਂ ਲਾਈਵ ਹੋ ਕੇ ਇਹ ਕਿਹਾ ਸੀ ਕਿ ਜਿੰਨੀਆਂ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਪੰਚਾਇਤਾਂ ਨੇ, ਉਹ ਮਤਾ ਪਾਉਣ ਕਿ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਾਂ ਕਿਸੇ ਚੋਰੀ ਕਰਨ ਵਾਲੇ ਦੇ ਮਗਰ ਜਾਂ ਕਿਸੇ ਲੁੱਟਾਂ ਖੋਹਾਂ ਕਰਨ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਉਹਨੂੰ ਛਡਾਉਣ ਵਾਸਤੇ ਨਹੀਂ ਜਾਊਗਾ। ਉਸ ਸਬੰਧ ਦੇ ਵਿੱਚ ਹੀ ਅੱਜ ਦੀ ਪ੍ਰੈਸ ਕਾਨਫਰੰਸ ਆ। ਮੇਰੇ ਨਾਲ ਸਾਡੇ ਸਬ ਡਿਵੀਜ਼ਨ ਤੋਂ ਡੀਐਸਪੀ ਗੋਇੰਦਵਾਲ ਤੋਂ ਅਤੁਲ ਸੋਨੀ ਜੀ ਨੇ ਤੇ ਸਾਡੇ ਗੋਇੰਦਵਾਲ ਸਾਹਿਬ ਤੋਂ ਐਸਐਚਓ ਪ੍ਰਭਜੀਤ ਸਿੰਘ ਨੇ, ਅਵਤਾਰ ਸਿੰਘ ਸੋਨਾ ਜਿਹੜੇ ਸਾਡੇ ਸਦਰ ਥਾਣੇ ਤੋਂ ਨੇ, ਵਿਪਨ ਜੀ ਇਸ ਵਕਤ ਐਡੀਸ਼ਨਲ ਐਸਐਚਓ ਨੇ ਤੇ ਚੋਹਲਾ ਸਾਹਿਬ ਜਿਹੜਾ ਉਹ ਵੇਖ ਰਹੇ ਨੇ। ਸਾਡਾ ਕਲੈਕਟਿਵਲੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਜਿਵੇਂ ਆਮ ਹੀ ਇਹ ਹੁੰਦਾ ਹੈ ਕਿ ਕਿਤੇ ਕੋਈ ਕਹਿ ਦਿੰਦਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਚਿੱਟੇ ਵਾਲਿਆਂ ਦੀ ਸਪੋਰਟ ਕਰਦੇ ਆ ਤੇ ਤਾਂ ਚਿੱਟਾ ਬੰਦ ਨਹੀਂ ਹੁੰਦਾ। ਤੇ ਕਿਤੇ ਜਨਤਾ 'ਚ ਇਹ ਅਫਵਾਹਾਂ ਚੱਲਦੀਆਂ ਵਾ ਕਿ ਕੁਝ ਸਰਕਾਰੀ ਅਧਿਕਾਰੀ ਜਾਂ ਕੁਝ ਪੁਲਿਸ ਦੇ ਨੁਮਾਇੰਦੇ ਜਿਹੜੇ ਉਹ ਸਾਥ ਦੇ ਦਿੰਦੇ ਆ ਤਾਂ ਨਹੀਂ ਬੰਦ ਹੁੰਦਾ। ਉਹ ਅਲੱਗ-ਅਲੱਗ ਪ੍ਰਕਾਰ ਦੀ ਜਿਹੜੀ ਰਾਏ ਆ, ਉਹ ਐਵੇਂ ਇਦਾਂ ਦੀਆਂ ਅਫਵਾਹਾਂ ਚੱਲਦੀਆਂ ਰਹਿੰਦੀਆਂ ਨੇ। ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਅੱਜ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਇਸ ਚਿੱਟੇ ਦਾ ਜਿਹੜਾ ਪ੍ਰਕੋਪ ਸਾਡੇ ਪੰਜਾਬ ਦੇ ਵਿੱਚ ਚੱਲਦਾ, ਉਹਨੂੰ ਜੜ੍ਹੋਂ ਪੁੱਟਾਂਗੇ। ਉਹਦੇ ਸਬੰਧ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਤੁਸੀਂ ਵੇਖਿਆ ਕਿ ਆਪਾਂ ਇੱਥੇ ਇੱਕ ਮੀਟਿੰਗ ਕੀਤੀ ਸੀ ਅੱਜ ਤੋਂ ਸਾਲ ਪਹਿਲਾਂ। ਉਹਦੇ ਵਿੱਚ ਵੀ ਡੀਐਸਪੀ ਸਾਹਿਬ ਤੇ ਸਾਡੇ ਸਾਰੇ ਐਸਐਚਓ ਸਾਹਿਬਾਨ ਆਏ ਸੀ। ਤੇ ਪਰ ਉਦੋਂ ਇਹ ਚੀਜ਼ਾਂ ਰਹਿ ਗਈਆਂ ਕਿ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਿਹਾ ਕਿ ਬੇਸ਼ੱਕ ਸਾਡੇ ਕੋਲੇ ਕੋਈ ਆਉਂਦਾ ਵੀ ਆ, ਚਿੱਟੇ ਵਾਲਾ ਫੜਿਆ ਜਾਂਦਾ ਜਾਂ ਚੋਰੀ ਵਾਲਾ ਫੜਿਆ ਜਾਂਦਾ, ਬੇਸ਼ੱਕ ਕਿਸੇ ਪਿੱਛੇ ਆ ਕੇ ਉਹਨੂੰ ਛਡਾਉਣ ਆਉਂਦਾ ਵੀ, ਅਸੀਂ ਛੱਡਦੇ ਤੇ ਨਹੀਂ ਆ, ਪਰ ਸਾਨੂੰ ਹੋਰ ਹੌਸਲਾ ਹੋ ਜੇ, ਜੇ ਉਹਨਾਂ ਨੂੰ ਉਹ ਛਡਾਉਣ ਦੀ ਬਜਾਏ ਸਾਡੀ ਸਪੋਰਟ ਕਰਨ। ਤੇ ਉਦੋਂ ਮੈਨੂੰ ਲੱਗਾ ਕਿ ਸਾਡੀਆਂ ਪੰਚਾਇਤਾਂ ਉਸ ਪੱਧਰ ਤੇ ਨਹੀਂ ਹੈਗੀਆਂ। ਹੁਣ ਸਾਡੇ ਕੋਲੇ ਪੂਰਨ ਬਹੁਮਤ ਆ, ਪੰਚਾਇਤਾਂ ਜਿਹੜੀਆਂ ਉਹ ਸਾਰੀਆਂ ਸਾਡੇ ਨਾਲ ਆ, ਚਾਹੇ ਉਹ ਕਿਸੇ ਵੀ ਪਾਰਟੀ ਵੱਲੋਂ ਜਿਹੜੀਆਂ ਉਹ ਕੋਈ ਖੜਿਆ ਸੀ ਜਾਂ ਬਣੀਆਂ ਨੇ। ਤੇ ਅਸੀਂ ਸਾਰੀਆਂ ਪੰਚਾਇਤਾਂ ਨੇ ਅੱਜ ਸਾਡੀਆਂ ਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਕੱਲ੍ਹ ਜਿਹੜੀ ਆਪਾਂ ਅਪੀਲ ਕੀਤੀ ਸੀ, ਉਹਨੂੰ ਸਲਾਹਿਆ ਵੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ। ਤੇ ਅੱਜ ਤਕਰੀਬਨ ਇਸ ਵਕਤ, ਜਿਸ ਵਕਤ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਾਰਿਆਂ ਨੂੰ ਆਪਾਂ ਟਾਈਮ ਦਿੱਤਾ ਸੀ ਕਿ 12 ਵਜੇ ਤੋਂ ਲੈ ਕੇ ਤੇ ਸ਼ਾਮ 6 ਵਜੇ ਤੱਕ ਤੁਸੀਂ ਜਿਹੜੇ ਮਤੇ ਆ ਉਹ ਪਾ ਦੇਣੇ ਆ ਤੇ ਹਰੇਕ ਨੇ 2-2 ਮਿੰਟ ਦੀ ਵੀਡੀਓ ਬਣਾ ਕੇ ਅਪਲੋਡ ਕਰਨੀ ਆ ਕਿ ਸਾਡੇ ਹਲਕਾ ਖਡੂਰ ਸਾਹਿਬ ਦੀ ਕੋਈ ਵੀ ਪੰਚਾਇਤ ਜਾਂ ਕੋਈ ਹੋਰ ਆਗੂ ਚਿੱਟੇ ਵਾਲੇ ਮਗਰ ਤੇ ਜਾਂ ਕਿਸੇ ਲੁਟੇਰੇ ਗਰੋਹ ਦੇ ਮਗਰ ਜਾਂ ਕੋਈ ਲੁੱਟ ਖੋਹ ਕਰਨ ਵਾਲਿਆਂ ਦੇ ਮਗਰ ਨਹੀਂ ਜਾਊਗਾ। ਤੇ ਤਕਰੀਬਨ ਸਾਡੇ ਕੋਲੇ 40 ਤੋਂ 50 ਮਤੇ ਆ ਜਿਹੜੇ ਉਹ ਇਸ ਵਕਤ ਜਿਹੜੇ ਉਹ ਆ ਚੁੱਕੇ ਆ। ਬਾਕੀ ਵੀ ਜਿਵੇਂ ਜਿਵੇਂ ਪੰਚਾਇਤਾਂ ਮਤੇ ਪਾਉਂਦੀਆਂ ਜਾ ਰਹੀਆਂ, ਲਗਭਗ 125 ਦੇ ਆਸ-ਪਾਸ ਆਪਣੀਆਂ ਪੰਚਾਇਤਾਂ ਵਾ। ਤੇ ਮੈਂ ਇਹਦੇ ਨਾਲ ਹੀ ਆਪਣੇ ਸਾਰੇ ਸਰਪੰਚਾਂ ਨੂੰ ਤੇ ਆਪਣੇ ਜਿੰਨੇ ਮੈਂਬਰ ਆ ਉਹਨਾਂ ਨੂੰ ਵਧਾਈ ਵੀ ਦੇਣਾ ਕਿ ਤੁਸੀਂ ਇਸ ਉਪਰਾਲੇ ਦੇ ਵਿੱਚ ਬੜਾ ਵੱਡਾ ਸਾਡਾ ਸਾਥ ਦੇ ਰਹੇ ਹੋ, ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਉਹਨਾਂ ਦੀ ਇਸ ਨੇਕ ਨੀਤੀ, ਉਹਨਾਂ ਦੀ ਦਰਿਆ ਦਿਲੀ। ਤੇ ਨਾਲ ਮੈਂ ਕੱਲ੍ਹ ਇਹ ਵੀ ਅਪੀਲ ਕੀਤੀ ਸੀ ਕਿ ਵੋਟਾਂ ਦੇ ਚੱਕਰ 'ਚ ਨਾ ਪੈ ਜਿਓ, ਕਿਉਂਕਿ ਇੱਕ ਪੰਚਾਇਤ ਹੀ ਹੁੰਦੀ ਆ ਜਿੱਥੋਂ ਜਾ ਕੇ ਸਿਸਟਮ ਨੇ ਸੁਧਰਨਾ ਸ਼ੁਰੂ ਹੋਣਾ ਹੁੰਦਾ। ਸੋ ਵੋਟਾਂ 10 ਘਟ ਜਾਣ, 20 ਘਟ ਜਾਣ, ਅਗਲੀ ਇਲੈਕਸ਼ਨ 'ਚ ਮੇਰੀਆਂ 50 ਘਟ ਜਾਣ, ਕਿਸੇ ਪਿੰਡ 'ਚੋਂ 100 ਘਟ ਜਾਣ, ਉਹ ਮਨਜ਼ੂਰ ਆ, ਪਰ ਚਿੱਟਾ ਵੇਚਣ ਵਾਲੇ ਦੀ ਸਪੋਰਟ ਜਾਂ ਕਿਸੇ ਲੁੱਟ ਖੋਹ ਕਰਨ ਵਾਲੇ ਦੀ ਸਪੋਰਟ ਆਪਾਂ ਬਿਲਕੁਲ ਨਹੀਂ ਕਰਨੀ। ਸਾਨੂੰ ਮਾੜੇ ਅਨਸਰਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ। ਅਸੀਂ ਚੰਗਾ ਕੰਮ ਕਰਾਂਗੇ, ਲੋਕਾਂ ਦੀਆਂ ਸਾਨੂੰ ਜਿਹੜੀਆਂ ਉਹ ਅਸੀਸਾਂ ਚਾਹੀਦੀਆਂ ਨੇ। ਸੋ ਪਿਛਲੇ 3 ਸਾਲ ਦੇ ਵਿੱਚ ਜਦੋਂ ਦੀ ਆਪਣੀ ਗਵਰਨਮੈਂਟ ਬਣੀ ਆ, ਤਕਰੀਬਨ ਲਗਭਗ 25 ਕਿਲੋ ਜਿਹੜੀ ਆ ਹੈਰੋਇਨ ਹਲਕਾ ਖਡੂਰ ਸਾਹਿਬ ਦੇ ਆਪਣੇ ਤਿੰਨਾਂ ਥਾਣਿਆਂ ਨੇ ਜਿਹੜੀ ਆ ਉਹ ਫੜੀ ਆ, ਜਿਹੜੀ ਇੱਕ ਬੜੀ ਵੱਡੀ ਜਿਹੜੀ ਮਾਤਰਾ, ਇੱਕ ਕਹਿ ਦਿੱਤਾ ਜਾਂਦਾ ਕਿ ਪੁਲਿਸ ਕੰਮ ਨਹੀਂ ਕਰਦੀ, ਤਾਂ ਕਿਉਂਕਿ ਇਹ ਚੀਜ਼ਾਂ ਨਾ ਅੰਦਰ ਰਹਿੰਦੀਆਂ ਨੇ, ਅੰਦਰ ਅੰਦਰ ਪਰਚੇ ਹੋਈ ਜਾਂਦੇ ਨੇ ਅੰਦਰ ਅੰਦਰ, ਤੇ ਲਗਭਗ ਅਸੀਂ 300 ਬੰਦੇ ਤੇ ਜਿਹੜਾ ਵਾ ਉਹ FIR ਜਿਹੜੀ ਆ ਚਿੱਟੇ ਵਾਲਿਆਂ ਤੇ ਸਾਡੇ ਤਿੰਨੋਂ ਥਾਣਿਆਂ ਦੇ ਵਿੱਚ ਤਕਰੀਬਨ ਜਿਹੜੀ ਹੋਈ ਹੈ। ਤੇ 25 ਕਿਲੋ ਜਿਹੜੀ ਪਿਛਲੇ 3 ਸਾਲ ਦੇ ਵਿੱਚ ਹੈਰੋਇਨ ਮਾੜੇ ਅਨਸਰਾਂ ਕੋਲ ਜਿਹੜੀ ਫੜੀ ਹੈ। ਤੇ ਹੁਣ ਅਸੀਂ ਹੋਰ ਵੀ ਤੇਜ਼ੀ ਨਾਲ ਇਕੱਠੇ ਹੋ ਕੇ, ਸਾਡੇ SSP ਸਾਹਿਬ ਜਿਹੜੇ ਉਹ ਅਭਿਮਨਿਊ ਜੀ ਬਿਲਕੁਲ ਵਧੀਆ ਇਨਸਾਨ ਨੇ, ਤੇ ਉਹਨਾਂ ਦਾ ਵੀ ਇਹੀ ਹੈਗਾ ਕਿ ਅਸੀਂ ਆਪਣੇ ਇਸ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਕ੍ਰਾਈਮ ਤੇ ਨਸ਼ਾ ਇਹ ਬਿਲਕੁਲ ਖਤਮ ਕਰਨਾ ਹੈ। ਮੈਂ ਹੁਣੇ SHO ਸਾਹਿਬ ਸਾਡੇ ਸਦਰ ਵਾਲੇ ਬੈਠੇ ਤੇ ਮੈਂ ਕਹਿ ਰਿਹਾ, ਮੈਂ ਕਿਹਾ ਜੀ ਤੁਹਾਡੀਆਂ ਅੱਖਾਂ 'ਚ ਨੀਂਦ ਹੈ, ਤੇ ਉਹ ਕਹਿ ਰਹੇ ਸੀ ਵੀ ਮੈਨੂੰ ਅੱਜ ਤੀਜਾ ਦਿਨ ਹੋ ਗਿਆ, ਰੈਸਟ ਬਹੁਤ ਘੱਟ ਮਿਲਦੀ ਆ। ਅਸੀਂ ਲਗਾਤਾਰ ਜਿਹੜੇ ਲੱਗੇ ਆ। ਸਾਡੇ SSP ਸਾਹਿਬ ਤੁਸੀਂ ਵੇਖੋ, ਆਮ ਹੀ ਤੁਸੀਂ ਵੇਖਿਆ ਹੋਣਾ ਰਾਤ ਨੂੰ 1 ਵਜੇ ਜਾਂ ਕਈ ਵਾਰੀ 3 ਵਜੇ ਮੈਂ ਖੁਦ ਉਹਨਾਂ ਨੂੰ ਲੰਘਦੇ ਜਿਹੜਾ, ਕਈ ਵਾਰੀ 11 ਵਜੇ ਤਾਂ ਮੈਂ ਖੁਦ ਦੇਖਿਆ। ਸੋ ਇੱਕ SSP ground ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਹੇ ਆ। ਸਾਡੇ DSP ਸਾਹਿਬ, ਮੈਂ ਕੱਲ੍ਹ GVK ਗਿਆ ਸੀ ਤੇ ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਵੀ ਮੈਂ GVK ਆਇਆ, ਉੱਥੇ GVK ਰਹਿੰਦੇ ਨੇ ਤੇ ਥਰਮਲ ਪਲਾਂਟ 'ਚ ਗਿਆ ਸੀ ਮੈਂ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਨ, ਤੇ ਮੈਂ ਕਿਹਾ ਤੁਸੀਂ ਕਦੋਂ ਕੁ ਆਉਣਾ ਹੈ? ਕਹਿੰਦੇ ਅਜੇ ਤੇ ਅਸੀਂ ਰੇਡ ਤੇ ਆ। ਤੇ ਉਸ ਟਾਈਮ ਦੇ ਲਗਭਗ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਦੂਜੀ ਸ਼ਿਫਟ ਲੱਗੀ ਸੀ ਤੇ 10:30 ਦਾ ਜਿਹੜਾ ਟਾਈਮ ਸੀ, ਤੇ ਅਜੇ ਵੀ ਕਹਿੰਦੇ ਮੈਨੂੰ ਹੋਰ ਟਾਈਮ ਲੱਗ ਜਾਣਾ। ਪੁਲਿਸ ਤੇ ਅਸੀਂ ਰਾਤ ਦਿਨ ਮਿਹਨਤ ਕਰਾਂਗੇ ਤੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਜਿਹੜਾ ਬਚਾਵਾਂਗੇ। ਤੇ ਅਸੀਂ ਜਿਹੜੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਆ ਲੋਹੜੀ ਤੋਂ ਬਾਅਦ 'ਚ ਜਿੰਨਾ ਸਾਡੇ ਕੋਲ ਪੈਸਾ ਪਿਆ ਵਾ, ਮੇਰੀ ਪਹਿਲੀ ਕੋਸ਼ਿਸ਼ ਇਹ ਹੋਊਗੀ ਮੈਂ ਸਾਰੇ ਪਿੰਡਾਂ ਨੂੰ ਗਰਾਊਂਡਾਂ ਬਣਾਉਣ ਲਈ, ਜਿੱਥੇ ਪਹਿਲਾਂ ਜ਼ਮੀਨ ਹੈਗੀ ਆ, ਕੋਈ ਵਾਲੀਬਾਲ ਤੇ ਦੂਜੀਆਂ ਤੀਜੀਆਂ ਗਰਾਊਂਡਾਂ ਬਣਾਉਣ ਲਈ ਜਿਹੜਾ ਅਸੀਂ ਉਸ ਪੈਸੇ ਨੂੰ ਜਿਹੜਾ ਉਹ ਜਾਰੀ ਕਰੀਏ।
ਸਰ, ਜਿਹੜਾ ਨਾ ਚਿੱਟੇ ਦੀ ਲਪੇਟ ਦੇ ਵਿੱਚ ਜਿਹੜੇ ਨੌਜਵਾਨ ਆ ਚੁੱਕੇ ਨੇ, ਉਹਨਾਂ ਨੂੰ ਵੀ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ?
ਬਿਲਕੁਲ, ਉਹ ਤਾਂ ਆਪਣੇ ਡੀ ਐਡਿਕਸ਼ਨ ਸੈਂਟਰ ਜਿਹੜਾ ਵਾ ਆਪਣੇ ਹਸਪਤਾਲ ਦੇ ਵਿੱਚ ਵੀ ਚੱਲਦਾ ਵਾ, ਔਰ ਜਿਹੜਾ ਵਾ ਉਹ ਠਰੂ ਵੀ ਜਿਹੜਾ ਚੱਲਦਾ ਵਾ। ਬਾਕੀ ਵੀ ਜਿਹੜਾ ਸਾਡੇ ਧਿਆਨ ਦੇ ਵਿੱਚ ਆਵੇਗਾ, ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੀ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਇਸ ਦਲਦਲ ਚੋਂ ਕੱਢਣ ਲਈ ਜੋ ਵੀ ਐਜ਼ ਏ ਬਤੌਰ ਐਮਐਲਏ, ਇਹ ਮੇਰਾ ਹਲਕਾ ਵਾ, ਮੇਰਾ ਪਰਿਵਾਰ ਆ, ਜੋ ਵੀ ਮੈਨੂੰ ਦਿਲੋਂ ਮੈਂ ਉਹਨਾਂ ਦੀ ਮਦਦ ਕਰ ਸਕਦਾ ਆ, ਉਹ ਮੈਂ ਜ਼ਰੂਰ ਕਰੂੰਗਾ।
ਸਰ, ਇੱਕ ਚੀਜ਼ ਵੇਖਣ ਵਾਲੀ, ਜਦੋਂ ਮਤਾ ਪੈ ਜਾਂਦੇ ਤੇ ਲੋਕਾਂ ਨੂੰ ਧਮਕੀਆਂ ਵੀ ਆਉਂਦੀਆਂ ਨੇ, ਲੜਾਈਆਂ ਹੋਣ ਲੱਗ ਪੈਂਦੀਆਂ ਕਿ ਅਸੀਂ ਨਸ਼ੇ ਬਾਰੇ ਦੱਸਿਆ, ਸਾਨੂੰ ਹੀ ਕੁੱਟਮਾਰ ਕਰ ਗਏ ਨੇ। ਸਰ, ਉਹਨਾਂ ਦੀ ਕਿਸ ਤਰ੍ਹਾਂ ਸਪੋਰਟ ਹੋਊਗੀ?
ਉਹਦੇ ਲਈ ਜਿਹੜਾ ਸਾਡਾ ਪ੍ਰਸ਼ਾਸਨ ਹੈ, ਜਦੋਂ ਵੀ ਕਾਨੂੰਨ ਦੇ ਵਿੱਚ ਜੇ ਕੋਈ ਕਿਸੇ ਦੀ ਕੁੱਟਮਾਰ ਕਰਦਾ ਹੈ, ਬੇਸ਼ੱਕ ਜ਼ਰੂਰੀ ਨਹੀਂ ਕਿ ਨਸ਼ੇ ਵਾਲਾ ਕਰਦਾ ਜਾਂ ਵੈਸੇ ਵੀ ਕਿਸੇ ਦੀ ਕੋਈ ਲੜਾਈ ਹੁੰਦੀ ਹੈ ਤੇ ਕਾਨੂੰਨ ਆਪਣਾ ਪੂਰਾ ਕੰਮ ਕਰਦਾ ਹੈ। ਤੇ ਜੇ ਕੋਈ ਨਸ਼ੇ ਵਾਲਾ, ਚਿੱਟੇ ਵਾਲੇ ਦੇ ਜਿਹੜਾ ਵੇਚਣ ਵਾਲਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਜਾਂ ਕਿਸੇ ਨੂੰ ਧਮਕੀ ਦਊਗਾ ਤੇ ਉੱਤੇ ਵੀ ਪੂਰੀ ਕਾਰਵਾਈ ਹੋਊਗੀ। ਇਵਨ ਇੱਥੋਂ ਤੱਕ ਕਿ ਜਿਹੜਾ ਛਡਾਉਣ ਗਿਆ, ਉੱਤੇ ਵੀ ਪੂਰੀ ਬਣਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ, ਕਿਉਂਕਿ ਇਹਦਾ ਮਤਲਬ ਜੇ ਉਹ ਛਡਾਉਣ ਗਿਆ ਤਾਂ ਉਹਦਾ ਵੀ ਕਿਤੇ ਨਾ ਕਿਤੇ ਹੋ ਸਕਦਾ ਉਹਦਾ ਹੀ ਵਿਕਦਾ ਹੋਵੇ। ਹੁਣ ਤੱਕ ਬੜੇ ਆਗੂਆਂ ਦਾ ਸਮਾਨ ਵਿਕਦਾ ਰਿਹਾ ਇੱਥੇ, ਆਪਾਂ ਵੇਖਦੇ ਰਹੇ, ਵੱਡੀਆਂ ਵੱਡੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਹੋ ਸਕਦਾ ਹੈ ਕਿ ਉਹ ਜਿਹੜਾ ਬੰਦਾ ਛਡਾ ਰਿਹਾ, ਕਈ ਵਾਰੀ ਉਹ ਛਡਾਉਂਦੇ ਆ, ਉਹਦੇ ਵਿੱਚੋਂ ਹਿੱਸਾ ਪੱਤੀ ਕੋਈ ਜਿਹੜੀ ਆ ਉਹ ਲੈਂਦਾ ਹੋਵੇ। ਸੋ ਬਾਕੀ ਡੀਐਸਪੀ ਸਾਹਿਬ
ਸਰ, ਇੱਕ ਚੀਜ਼ ਤੁਹਾਨੂੰ ਹੋਰ ਪੁੱਛਣੀ ਹੈ, ਅੱਜ ਕੱਲ੍ਹ ਵੇਖਣ ਨੂੰ ਮਿਲਦਾ ਫਿਰੌਤੀਆਂ ਦੀ ਬੜੀ ਡਿਮਾਂਡ, ਲੋਕੀ ਗੋਲੀਆਂ ਚਲਾਉਂਦੇ ਪਏ ਨੇ, ਫਿਰੌਤੀ, ਗੈਂਗਸਟਰ, ਇਹ ਸਾਰੇ, ਇਹਨਾਂ ਦੇ ਵਾਸਤੇ ਕਿਸ ਤਰ੍ਹਾਂ ਸਰਕਾਰ ਵੱਲੋਂ ਕਿੱਡਾ ਵੱਡਾ ਕੋਈ ਉਪਰਾਲਾ ਕੀਤਾ ਜਾਊਗਾ ਕਿ ਇਹ ਲਗਾਤਾਰ ਹੀ ਵੱਧਦੇ ਜਾ ਰਹੇ ਨੇ?
ਦੇਖੋ, ਜੇ ਤੁਸੀਂ ਗੱਲ ਕਰੋ ਪਿਛਲੇ 3-4 ਮਹੀਨਿਆਂ ਤੋਂ ਤੇ ਜਾਂ ਜਦੋਂ ਦੇ ਹੁਣ ਆਪਣੇ ਪਿਛਲੇ ਐਸਐਸਪੀ ਸਾਹਿਬ ਨੇ ਵੀ ਚੰਗਾ ਕੰਮ ਕੀਤਾ ਸੀ, ਜਿਹੜੇ ਹੁਣ ਆਪਣੇ ਐਸਐਸਪੀ ਸਾਹਿਬ ਆਏ ਨੇ, ਜਿੱਦਣ ਦੇ ਆਏ ਨੇ ਉਦਣ ਤੋਂ ਲੈ ਕੇ ਤੁਸੀਂ ਵੇਖੋਗੇ ਕਿ ਮੈਨੂੰ ਨਹੀਂ ਲੱਗਦਾ ਵੀ ਅਨਟਰੇਸ ਮਸਲੇ ਜਿਹੜੇ ਆ ਉਹ ਕਿਤੇ ਪੈਂਡਿੰਗ ਪਏ ਰਹਿਣ ਡਏ ਨੇ। ਈਵਨ ਇੱਥੋਂ ਤੱਕ ਵੀ ਉਹਨਾਂ ਦਾ ਕੰਮ ਚੱਲਣ ਡਿਆ ਕਿ ਜਿੰਨੀ ਪੁਰਾਣੀ ਪੈਂਡੈਂਸੀ ਪਈ ਆ, ਪੁਰਾਣੇ ਕੋਈ ਚਲਾਨ ਪੇਸ਼ ਹੋਣ ਵਾਲੇ ਅਜੇ ਪਏ ਆ, ਉਹ ਵੀ ਵੱਧ ਤੋਂ ਵੱਧ ਜਿਹੜੇ ਆ ਉਹ ਕੀਤੇ ਜਾਣ। ਤੇ ਆ ਤੁਸੀਂ ਵੇਖੋ ਵੀ ਹੁਣ ਜੇ ਕੋਈ ਕ੍ਰਾਈਮ ਹੁੰਦਾ ਵਾ ਤੇ ਵਿਦਇਨ ਕੋਈ 2-4 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਆ ਉਹ ਬੰਦੇ ਫੜੇ ਜਾਂਦੇ ਆ। ਨਹੀਂ ਤੇ ਕਈ ਵਾਰੀ ਕੀ ਹੁੰਦਾ ਸੀ, ਬੜੇ ਮੁਕੱਦਮੇ ਜਿਹੜੇ ਆ ਉਹ ਅਨਟਰੇਸ ਰਹਿ ਜਾਂਦੇ। ਗੱਲ ਇਹ ਨਹੀਂ ਕਿ ਪਹਿਲਿਆਂ ਨੇ ਵੀ ਚੰਗਾ ਕੰਮ ਕੀਤਾ, ਪਰ ਹੁਣ ਵਾਲੇ ਜਿਹੜੇ ਸਾਡੇ ਐਸਐਸਪੀ ਸਾਹਿਬ ਪੂਰੀ ਵਧੀਆ ਢੰਗ ਨਾਲ ਕੰਮ ਜਿਹੜਾ ਉਹ ਕਰ ਰਹੇ ਆ, ਜਿਹਦੇ ਨਾਲ ਸਾਨੂੰ ਵੀ ਹੌਸਲਾ ਮਿਲਿਆ ਕਿ ਦੇਖੋ, ਜੇ ਉਹ ਚਾਹੁੰਦੇ ਨੇ ਕਿ ਇੱਥੋਂ ਵਾਕਈ ਕ੍ਰਾਈਮ ਖਤਮ ਕਰਨਾ ਹੈ, ਨਸ਼ਾ ਖਤਮ ਕਰਨਾ ਹੈ, ਤਾਂ ਸਾਡਾ ਵੀ ਪੂਰਾ ਐਜ਼ ਏ ਪੋਲੀਟੀਕਲੀ ਜਿਵੇਂ ਸਾਡੀ ਸਰਕਾਰ ਜਿਹੜਾ ਪੂਰਾ ਜ਼ੋਰ ਲਾ ਰਹੀ, ਤੇ ਸਾਡਾ ਵੀ ਫਰਜ਼ ਹੈ ਕਿ ਅਸੀਂ ਉਹਨਾਂ ਦੀਆਂ ਬਾਹਾਂ ਬਣ ਕੇ, ਉਹ ਸਾਡੀਆਂ ਬਾਹਾਂ ਬਣਨ ਰਾਜਨੀਤਿਕ ਤੌਰ ਤੇ, ਅਸੀਂ ਉਹਨਾਂ ਦੀਆਂ ਬਾਹਾਂ ਬਣ ਕੇ ਜੋ ਵੀ ਸਰਕਾਰ ਦਾ ਉਹਨਾਂ ਨੂੰ ਮਦਦ ਚਾਹੀਦੀ ਉਹ ਦੇ ਕੇ ਤੇ ਜੋ ਵੀ ਪ੍ਰਸ਼ਾਸਨ ਉਹ ਪੂਰੀ ਮਦਦ ਕਰੇ।
ਸਰ, ਆਖਰ ਜਿਹੜੀ ਪੰਚਾਇਤ ਹੈ ਉਹ ਮਤਾ ਨਹੀਂ ਪਾਉਂਦੀ ਤੇ ਉਹਨਾਂ ਦੇ ਪ੍ਰਤੀ ਕੀ ਜਿਹੜਾ ਰੁਖ ਅਖਤਿਆਰ ਕੀਤਾ ਜਾਵੇਗਾ?
ਮੈਨੂੰ ਲੱਗਦਾ ਨਹੀਂ ਕਿਸੇ ਪਿੰਡ ਦੇ ਐਡਾ ਮਾੜਾ ਸਰਪੰਚ ਕਿਸੇ ਨੇ ਬਣਾ ਲਿਆ ਹੋਊਗਾ ਜਾਂ ਐਡੀ ਮਾੜੀ ਪੰਚਾਇਤ ਕਿਸੇ ਨੇ ਬਣਾ ਲਈ ਹੋਊਗੀ, ਕਿਉਂਕਿ ਜਦੋਂ ਲੋਕ ਆਪਣੀ ਮੱਤ ਦਾ ਦਾਨ ਕਰਦੇ ਆ, ਉਹ ਚੰਗੀਆਂ ਪੰਚਾਇਤਾਂ ਤੇ ਚੰਗੇ ਪੰਚ ਮੈਂਬਰ ਚੁਣਦੇ ਆ। ਸੋ ਹੋ ਸਕਦਾ ਹੈ ਕੋਈ ਜਿਵੇਂ ਦਿਨ ਤਿਉਹਾਰ ਹੈ ਤੇ ਕਿਸੇ ਕੋਲੋਂ ਅੱਜ ਨਾ ਪਾਇਆ ਗਿਆ ਹੋਵੇ, ਜਿੱਦਾਂ ਇੱਕ ਮੈਸੇਜ ਸ਼ਾਰਟ ਸੀ ਨਾ ਕੱਲ੍ਹ, ਆਪਾਂ ਇੱਕ ਲਾਈਵ ਹੋ ਕੇ ਉਸੇ ਵੇਲੇ ਕਹਿ ਦਿੱਤਾ, ਕਿਉਂਕਿ ਆਪਾਂ ਉਹਦੇ ਲਈ ਸਿਰਫ ਕਿਸੇ ਨੂੰ ਅੱਜ ਦਾ ਸਮਾਂ ਹੋ ਸਕਦਾ ਅੱਜ ਦਾ ਉਹਨਾਂ ਕਿਤੇ ਪ੍ਰੋਗਰਾਮ ਬਣਾਇਆ ਹੋਵੇ, ਪਰਿਵਾਰਕ ਵੀ ਜਦੋਂ ਦਿਨ ਤਿਉਹਾਰ ਹੁੰਦਾ, ਹੋ ਸਕਦਾ ਕਿਸੇ ਵੇਲੇ ਅਰਜੈਂਟ ਨਾ ਕੀਤਾ ਹੋਵੇ, ਕਿਸੇ ਨੇ ਅੱਜ ਪਾਤੇ ਨਹੀਂ, ਕੋਈ ਕੱਲ੍ਹ ਪਾ ਦੇਗਾ। ਵੈਸੇ ਤਕਰੀਬਨ ਜਿੰਨੀਆਂ ਕਾਲਸ ਆਈਆਂ ਮੈਨੂੰ, ਦੂਜੀ ਪਾਰਟੀਆਂ ਦੇ ਵੀ ਜਿਹੜੇ ਸਾਡੇ ਪੰਚ ਸਰਪੰਚ ਬਣੇ ਆ ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਜ਼ਰੂਰ ਜੀ ਇਹਦੇ ਵਿੱਚ ਤੁਹਾਡਾ ਜਿਹੜਾ ਉਹ ਸਾਥ ਦੇਵਾਂਗੇ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ, ਜਾਂ ਤਾਂ ਸਾਡਾ ਏਰੀਆ ਛੱਡ ਦੇਣ ਤੇ ਜਾਂ ਨਸ਼ਾ ਵੇਚਣਾ ਜਿਹੜਾ ਬੰਦ ਕਰ ਦੇਣ, ਤੇ ਜਿਹੜੀਆਂ ਸਖਤ ਤੋਂ ਸਖਤ ਕਾਰਵਾਈਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ। ਤੇ ਜਿਹੜਾ ਸਾਡਾ ਆਪਣਾ ਢੰਗ ਹੈ, ਅਸੀਂ ਵੀ ਆਪਣੇ ਪੱਧਰ ਤੇ ਜਿਹੜੇ ਨਾਮ ਆ ਉਹ ਇਕੱਠੇ ਕਰ ਲਏ ਆ, ਕੌਣ ਕੌਣ ਨਸ਼ਾ ਵੇਚਦਾ। ਲਗਭਗ ਸਾਡੀ ਦਿੱਲੀ 'ਚ ਇਲੈਕਸ਼ਨ ਚੱਲ ਰਹੀ ਹੈ, ਮੈਂ ਉੱਥੇ ਵੀ ਜਾਣਾ ਤੇ 20 ਨੂੰ ਜਾਂ 21 22 ਨੂੰ ਜਦੋਂ ਮੈਂ ਵਾਪਸ ਆਉਣਾ, ਸਾਰੇ ਨਾਮ ਲੈ ਕੇ ਮੈਂ ਖੁਦ ਐਸਐਸਪੀ ਸਾਹਿਬ ਕੋਲੇ ਜਾਊਂਗਾ। ਉਦੋਂ ਵੀ ਤੁਸੀਂ ਆਇਓ ਸਾਰੇ। ਤੇ ਕਿਉਂਕਿ ਅਸੀਂ ਰਲ ਕੇ ਸਾਰੀ ਟੀਮ, ਪ੍ਰਸ਼ਾਸਨ ਤੇ ਅਸੀਂ ਰਲ ਕੇ ਇਸ ਕੋਹੜ ਨੂੰ ਸਾਡਾ ਦਿਲੋਂ, ਅੱਜ ਤੁਸੀਂ ਮੇਰੀ ਟੀਮ ਵੇਖੋਗੇ, ਸਾਡੀ ਪ੍ਰਸ਼ਾਸਨ ਦੀ ਖਡੂਰ ਸਾਹਿਬ ਹਲਕੇ 'ਚ ਐਸਐਚਓ, ਇੱਕ ਵੀ ਬੰਦਾ ਡਰੱਗ ਵਾਲਾ ਨਹੀਂ ਹੈਗਾ, ਕੋਈ ਵੀ ਇੱਕ ਵੀ ਨਸ਼ੇ ਵਾਲਾ। ਇੱਕ ਤਾਂ ਹੁੰਦਾ ਨਾ ਬੰਦਾ ਸ਼ਰਾਬ ਪੀਂਦਾ ਹੈ, ਜਾਂ ਇੱਕ ਵੀ ਸ਼ਰਾਬ ਪੀਣ ਵਾਲਾ ਵੀ ਹੈ ਨਹੀਂ ਸਾਡੀ ਟੀਮ ਦੇ ਵਿੱਚ। ਸੋ ਅੱਜ ਸਾਡੇ ਕੋਲੇ ਵੇਲਾ ਹੈ ਕਿ ਅਸੀਂ ਇੱਕ ਚੰਗਾ ਕੰਮ ਆ ਜਿਹੜਾ ਉਹ ਕਰ ਸਕਦੇ ਹਾਂ।
ਐਮਐਲਏ ਸਾਹਿਬ, ਜਿਹੜਾ ਤਰਨ ਤਾਰਨ ਤੋਂ ਗੋਇੰਦਵਾਲ ਸਾਹਿਬ ਰੋਡ ਹੈ ਜੀ, ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵਾਰਦਾਤਾਂ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਆ, ਇਸ ਪਾਸੇ ਜਿਹੜਾ ਪ੍ਰਸ਼ਾਸਨ ਕਦੋਂ ਧਿਆਨ ਕਰੇਗਾ?
ਬਿਲ ਜੀ, ਧਿਆਨ ਹੈ ਉਹੀ ਕਰ ਰਹੇ ਆ। ਜੇ ਅਸੀਂ ਮਾੜੇ ਅਨਸਰਾਂ ਨੂੰ ਫੜਨ ਤੇ ਪੂਰਾ ਜ਼ੋਰ ਲਾ ਰਹੇ ਆ ਤੇ ਲੁੱਟਾਂ ਖੋਹਾਂ ਵੀ ਨਸ਼ੇ ਵਾਲੇ ਹੀ ਕਰਦੇ ਆ। ਤੇ ਇਹ ਬਸ ਤੁਸੀਂ ਸਾਡੇ ਨਾਲ ਇਦਾਂ ਹੀ ਸਾਥ ਬਣਾ ਕੇ ਰੱਖੋ ਤੇ ਆਪਾਂ ਪ੍ਰਸ਼ਾਸਨ ਤੇ ਪੋਲੀਟੀਕਲ ਤੌਰ ਤੇ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਦਿਲ ਤੇ ਦਿਮਾਗ ਕਹਿੰਦਾ ਹੈ ਕਿ ਮੈਂ ਇੱਥੋਂ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ, ਤੇ ਉਹਦੇ ਲਈ ਅਸੀਂ ਆਪਣਾ ਪੂਰਾ ਉਪਰਾਲਾ ਕਰ ਰਹੇ ਹਾਂ। ਹਲਕਾ ਖਡੂਰ ਸਾਹਿਬ ਦੇ ਵਿੱਚ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ 25 ਕਿਲੋ ਦੇ ਲਗਭਗ ਆਪਾਂ ਹੈਰੋਇਨ ਜਿਹੜੀ ਫੜੀ ਹੈ ਤੇ ਬੜੇ ਮੁਕੱਦਮੇ ਜਿਹੜੇ ਅਨਟਰੇਸ ਵੀ ਕੁਝ ਪਏ ਸੀ, ਸੋ ਉਹ ਵੀ ਜਿਹੜੇ ਆ ਉਹ ਟਰੇਸ ਕਰ ਲਏ ਗਏ ਨੇ। ਤੇ ਕੁਝ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਹੋਈਆਂ ਸੀ, ਉਹ ਵੀ ਜਿਹੜੇ ਆ ਬੰਦਿਆਂ ਨੂੰ, ਜਿਵੇਂ ਹੁਣੀ ਐਸਐਚਓ ਪ੍ਰਭ ਜੀ ਦੱਸ ਰਹੇ ਸੀ ਕਿ ਅਸੀਂ ਜਲਦੀ ਰਿਮਾਂਡ ਤੇ ਲੋਕਾਂ ਨੂੰ ਲਿਆ ਰਹੇ ਹਾਂ, ਜਿਹੜੇ ਜਿਹੜੇ ਭੈੜੇ ਅਨਸਰ ਨੇ, ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ ਜਾਂ ਕੋਈ ਜੇਲ੍ਹ ਚੋਂ ਜਿੱਦਾਂ ਕੋਈ ਚੀਜ਼ ਚਲਾ ਲੈਂਦਾ ਤੇ ਉੱਤੇ ਵੀ ਕੰਮ ਕਰ ਰਹੇ ਹਾਂ। ਬਾਕੀ ਸਾਡੇ ਡੀਐਸਪੀ ਗੋਇੰਦਵਾਲ ਅਤੁਲ ਸੋਨੀ ਜੀ ਤੁਹਾਡੇ ਨਾਲ ਜਿਹੜਾ ਵਾ ਉਹ ਸਾਰੀ ਗੱਲ ਕਰਨ।
ਰਿਸਪੈਕਟਡ ਐਮਐਲਏ ਸਾਹਿਬ, ਸਾਡੇ ਸਾਰੇ ਮੇਰੇ ਕੁਲੀਗਸ ਤੇ ਸਾਰੇ ਪ੍ਰੈਸ ਵਾਲਿਆਂ ਨੂੰ, ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਅਸੀਂ ਬੜੇ ਇੱਕ ਵਧੀਆ ਜਿਹੜੇ ਹੈਗੇ ਆ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਗਈ ਹੈ ਐਮਐਲਏ ਸਾਹਿਬ ਵੱਲੋਂ। ਪਿੰਡ ਪਿੰਡ ਦੇ ਵਿੱਚ ਜਾ ਕੇ, ਪਿੰਡ ਪਿੰਡ ਜਿਹੜੇ ਮੋਤਬਰ ਬੰਦੇ ਨੇ, ਪਿੰਡ ਪਿੰਡ ਜਿਹੜੀ ਪੰਚਾਇਤ ਹੈ, ਉਹਨਾਂ ਨੂੰ ਇਹ ਇਕੱਠ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ, ਚਿੱਟੇ ਦਾ ਹੋ ਗਿਆ, ਦੂਸਰਾ ਹੋ ਗਿਆ ਆਪਣਾ ਗੋਲੀਆਂ ਦਾ ਹੋ ਗਿਆ, ਕਿਸੇ ਵੀ ਚੀਜ਼ ਦਾ ਕੋਈ ਕ੍ਰਾਈਮ ਕਰਦਾ ਹੈ, ਉਹਦੇ ਪਿੱਛੇ ਨਾ ਸਾਡੇ ਕੋਲ ਆਉਣ।
ਤੇ ਨਾ ਹੀ ਕੋਈ ਕਿਸੇ 'ਚ ਕੋਈ ਸਿਫਾਰਿਸ਼ ਕਰੇ। ਅੱਗੇ ਵੀ ਇਹੀ ਹੁੰਦਾ ਰਿਹਾ ਹੈਗਾ, ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਹੈਗੇ ਹਾਂ। ਹੁਣ ਜਿਸ ਹਿਸਾਬ ਨਾਲ ਸਰ ਨੇ ਕੋਈ ਵਧੀਆ ਲਹਿਰ ਚਲਾਈ ਗਿਆ, ਉੱਪਰ ਸਾਡੇ ਸੀਐਮ ਸਾਹਿਬ, ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਨਵੇਂ ਆਏ ਨੇ, ਮਿਸਟਰ ਅਭਿਮਨਿਊ ਰਾਣਾ ਜੀ ਆਈਪੀਐਸ, ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾ ਦਿੱਤੀ ਦੀ ਹੈ ਆਪਣੇ ਸਬ ਡਿਵੀਜ਼ਨ ਦੀ, ਵੀ ਜਿੱਥੇ ਕ੍ਰਾਈਮ ਨੂੰ ਸਾਨੂੰ ਪਤਾ ਲੱਗਦਾ ਹੀ ਹੈ, ਉਸ ਤੋਂ ਪਹਿਲੇ ਸਾਡੇ ਬੰਦੇ ਉੱਥੇ ਪਹੁੰਚੇ ਹੁੰਦੇ। ਤਕਰੀਬਨ ਜਿੰਨੀ ਹੁਣ ਵਾਰਦਾਤਾਂ ਹੋਈਆਂ ਸਾਡੇ ਵਿੱਚ ਇੱਕ ਜਾਂ ਦੋ ਮੁਕੱਦਮੇ ਜਿਹੜੇ ਉਹ ਰੀਸੈਂਟਲੀ ਹੋਏ, ਉਹ ਅਨਟ੍ਰੇਸ ਰਹੇ ਨੇ, ਬਾਕੀ ਅਸੀਂ ਸਾਰੇ ਟਰੇਸ ਕਰ ਲਏ ਨੇ। ਇਹਨਾਂ ਕੋਲ ਵੀ ਸਾਡੇ ਕੋਲ ਲੀਡਸ ਹੈਗੀਆਂ, ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ, ਉਹ ਅਸੀਂ ਵਿਦਇਨ ਡੇ ਔਰ ਸੋ ਜਿਹੜੇ ਘਰੋਂ ਭੱਜੇ ਹੋਏ ਨੇ, ਉਹ ਅਸੀਂ ਆਪੇ ਫੜ ਲੈਣੇ ਨੇ। ਸੋ ਮੈਂ ਸਰ ਦਾ ਬਹੁਤ thanks ਕਰਦਾ ਹੈਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਟ ਮਿੰਟ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ 'ਚ ਵੇਚਦੇ ਹੈਗੇ, ਆਹ ਕਰਦੇ ਹੈਗੇ। ਸੋ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ, ਜਾਂ ਤਾਂ ਉਹਨੂੰ ਚਿੱਟਾ ਛੱਡਣਾ ਪਏਗਾ ਜਾਂ ਫਿਰ ਸਾਡਾ ਏਰੀਆ ਛੱਡਣਾ ਪਏਗਾ। Thank you.
DSP ਸਾਹਿਬ, ਸਵਾਲ ਹੈ ਕਿ ਪੁਲਿਸ ਬੇਸ਼ੱਕ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਪੁਲਿਸ ਆਏ ਦਿਨ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕਾਰਵਾਈਆਂ ਵਿੱਢਦੀ ਹੈ ਤੇ ਪਰਚੇ ਦਰਜ ਕਰਦੀ ਹੈ, ਪਰ ਇਹ ਜਿਹੜੇ ਨਸ਼ੇ ਦੇ ਸੁਦਾਗਰ ਨੇ, ਕੁਝ ਦਿਨਾਂ ਬਾਅਦ ਜਦੋਂ ਬਾਹਰ ਆ ਜਾਂਦੇ ਨੇ, ਫੇਰ ਸ਼ੁਰੂ ਕਰ ਦਿੰਦੇ ਨੇ, ਉਹਦਾ ਕੀ ਹੱਲ ਹੈ?
ਹੁਣ ਜੇ ਇਹ ਤਾਂ ਮੇਨ ਹੁੰਦਾ ਵੀ ਜਿਸਲੇ ਸਾਡਾ ਕੰਮ ਹੈ ਅਸੀਂ ਫੜਨਾ ਉਹਨਾਂ ਨੂੰ, ਅਸੀਂ ਉਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰ ਦੇਣਾ ਹੈਗਾ। ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤਾਂ ਹੋ ਜਾਂਦੀ ਹੈ ਜਾਂ ਜ਼ਮਾਨਤਾਂ ਨਾ ਦਿਓ ਉਹਨਾਂ ਦੀਆਂ। ਇਸੀ ਵਾਸਤੇ ਅਸੀਂ ਰਿਕੁਐਸਟ ਕਰ ਰਹੇ ਹਾਂ ਸਾਰੀ ਪੰਚਾਇਤ ਨੂੰ ਵੀ ਤੁਸੀਂ ਜ਼ਮਾਨਤਾਂ ਵੀ ਨਾ ਦਿਓ ਕਿਸੇ ਦੀਆਂ। ਜੇ ਜ਼ਮਾਨਤ ਦੋਗੇ ਤਾਂ ਉਹ ਬਾਹਰ ਆਏਗਾ, ਨਹੀਂ ਤੇ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਛੱਡਣਾ ਵੀ ਤੈਨੂੰ ਅਸੀਂ ਛੱਡ ਦਿੰਦੇ ਹੈਗੇ।
ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹੜਾ ਇਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ?
ਨਹੀਂ, ਕਮੀ ਨਹੀਂ ਹੁੰਦਾ ਅਸੀਂ ਕਹਿ ਸਕਦੇ ਹਾਂ, ਪਰ ਹੁਣ ਆਪਾਂ ਜੇ ਜ਼ਮਾਨਤ ਦੇਵਾਂਗੇ ਹੀ ਨਹੀਂ ਤੇ ਆਪਾਂ ਫਿਰ ਉਹਦੀ ਜ਼ਮਾਨਤ ਹੋਣੀ ਕਿੱਥੋਂ ਹੈਗੀ ਹੈ?
ਐਸੇ ਸੁਦਾਗਰਾਂ ਦੀ ਤੇ ਬੇਲ ਹੀ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਪ੍ਰੋਵੀਜ਼ਨ ਨਹੀਂ ਹੋਣੀ ਚਾਹੀਦੀ ਐਸੀਆਂ ਧਾਰਾਵਾਂ
ਇਹਦਾ ਵਿੱਚ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆ ਜਾਂਦਾ ਨਾ। ਹਿਊਮਨ ਰਾਈਟਸ ਇਹ ਹੁੰਦਾ ਵੀ ਆਪਾਂ ਉਹਨੂੰ ਫਰੀਡਮ ਵੀ ਦੇਣੀ ਹੈਗੀ ਤੇ ਉਹ ਜੁਡੀਸ਼ੀਅਲ ਨੇ ਦੇਖਣਾ ਹੈਗਾ। ਸਾਡੇ ਵੱਲੋਂ ਜਿੰਨਾ ਕੁ ਹੁੰਦਾ ਅਸੀਂ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਹੈਗੇ। ਤੁਸੀਂ ਨਹੀਂ ਜ਼ਮਾਨਤ ਦੋਗੇ, ਉਹ ਬਾਹਰ ਆ ਹੀ ਨਹੀਂ ਸਕਦਾ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ।
ਤੁਹਾਡੇ ਕਹਿਣ ਮੁਤਾਬਕ ਹਿਊਮਨ ਰਾਈਟ ਅੜਿੱਕਾ ਬਣਦਾ ਹੈ?
ਨਹੀਂ, ਅੜਿੱਕਾ ਕੋਈ ਨਹੀਂ ਬਣਦਾ ਹੈਗਾ, ਪਰ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਨਾ ਵੀ ਤੁਸੀਂ ਅਗਰ ਨਹੀਂ ਦੋਗੇ ਜ਼ਮਾਨਤ ਤੇ ਉਹ ਜ਼ਮਾਨਤ ਹੋਣੀ ਨਹੀਂ ਹੈਗੀ।
ਜਦ ਤੱਕ ਸਖਤ ਸਜ਼ਾਵਾਂ ਨਹੀਂ ਮਿਲਣਗੀਆਂ ਫਿਰ ਇਹ ਮੁਮਕਿਨ ਹੈ।
ਨੈਚੁਰਲੀ ਇਹ ਵੀ ਹੋ ਸਕਦਾ ਕਿ ਅਗਰ ਤੁਸੀਂ ਜਿਵੇਂ ਹੁਣ ਪਿੱਛੇ ਕਾਨੂੰਨ ਚੇਂਜ ਕੀਤਾ ਹੈਗਾ, ਉਸ ਹਿਸਾਬ ਨਾਲ ਅਗਰ ਸਜ਼ਾਵਾਂ ਵੀ ਜ਼ਿਆਦਾ ਹੋ ਜਾਣ, ਜਿਸ ਤਰ੍ਹਾਂ ਬਾਹਰਲੀ ਕੰਟਰੀ 'ਚ ਕੀ ਹੁੰਦਾ ਹੈਗਾ, ਬਾਹਰਲੀ ਕੰਟਰੀ 'ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ ਉਹਦੇ ਹੱਥ ਵੱਢ ਤੇ। ਘਰ ਲੋਕਾਂ ਦੇ ਘਰ ਸੋਨੇ ਖਾਲੀ ਪਏ ਹੁੰਦੇ ਹੈਗੇ ਆ, ਕੋਈ ਉਹਨਾਂ ਤਾਲਾ ਲਾਇਆ ਨਹੀਂ ਹੁੰਦਾ। ਤੇ ਉਹ
ਉਹਦੇ ਸਰ ਇਦਾਂ ਹੋ ਸਕਦਾ, ਜੇ ਮੰਨ ਲਓ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਤੇ ਦੂਜੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜ਼ਮਾਨਤ ਦੇ ਦੂਗਾ ਫੇਰ?
ਨਹੀਂ ਦੇਗਾ ਨਾ, ਤਾਂ ਹੀ ਸਾਰੇ ਪਿੰਡਾਂ ਦੀ ਕਰ ਰਹੇ ਨਾ, ਆਪਾਂ ਸਬ ਡਿਵੀਜ਼ਨ ਦੀ ਕਰ ਰਹੇ ਹਾਂ। ਸਬ ਡਿਵੀਜ਼ਨ ਸਾਰਾ ਪਿੰਡ ਕਿੰਨੇ ਜਿੰਨੇ ਵੀ ਪਿੰਡ ਹੈਗੇ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ।
ਡੀਐਸਪੀ ਸਾਹਿਬ, ਇੱਕ ਸਵਾਲ ਹੈ, ਜਿੱਦਾਂ ਨਸ਼ੇ ਦੇ ਸੌਦਾਗਰਾਂ ਨੂੰ ਫੜਿਆ ਜਾਂਦਾ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਸੰਬੰਧ ਦੇ ਵਿੱਚ ਥਾਣੇ ਦੇ ਵਿੱਚ ਕੋਈ ਇੱਕ ਦੋ ਪੱਤਰਕਾਰ ਨੂੰ ਬੁਲਾ ਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ, ਬਾਕੀਆਂ ਨੂੰ ਦੱਸਿਆ ਜਾਂਦਾ।
ਨਹੀਂ, ਬਿਲਕੁਲ ਸਰ, ਇਹ ਕਰ ਲਾਂਗੇ। ਮੈਂ ਆਪਣੇ ਤੌਰ ਤੇ ਸਾਰੀ ਛੋਟੇ ਸਬ ਡਿਵੀਜ਼ਨ ਦੀ ਬਣਾ ਲੈਂਦੇ ਹੈਗੇ, ਆਪਣਾ WhatsApp group ਬਣਾ ਲੈਂਦੇ, ਮੈਂ ਆਪੇ ਸ਼ੇਅਰ ਕਰਦਾ ਕੋਈ।
ਹਾਂਜੀ, thank you ਜੀ, thank you.
ਡੀਐਸਪੀ ਸਾਹਿਬ, ਤੁਸੀਂ ਗੱਲ ਕੀਤੀ ਨਸ਼ੇ ਸੌਦਾਗਰਾਂ ਨੂੰ ਫੜ ਕੇ ਅੰਦਰ ਕੀਤਾ ਜਾਊਗਾ।
ਹਾਂਜੀ। ਸਰ।
ਜਿਹੜੇ ਮੈਡੀਕਲ ਸਟੋਰ ਹੈਗੇ ਆ, ਜਿਨ੍ਹਾਂ ਤੋਂ ਨਸ਼ਾ ਵੀ ਮਿਲਦਾ ਵਾ, ਗੋਲੀਆਂ ਮਿਲਦੀਆਂ, ਟੀਕੇ ਮਿਲਦੇ, ਉਹਨਾਂ ਦਾ
ਪ੍ਰੈਗਾ ਕੈਪਸੂਲ ਆਣ ਮਿਲਦੇ ਨੇ।
ਉਹਨਾਂ ਨੂੰ ਅਸੀਂ ਨਾਲ ਲਗਾਤਾਰ ਅਸੀਂ ਕਰ ਰਹੇ ਹਾਂ, ਰੇਡਸ ਵਗੈਰਾ ਕਰ ਰਹੇ ਹਾਂ, ਜਿਹੜੇ ਸਾਨੂੰ ਇਹਨਾਂ ਦੇ ਵਿੱਚ ਡਰੱਗ ਇੰਸਪੈਕਟਰ ਦੀ ਲੋੜ ਪੈਂਦੀ ਹੈ ਤੇ ਟਾਈਮ ਟਾਈਮ ਦੇ ਉੱਪਰ ਜੋ ਡਰੱਗ ਇੰਸਪੈਕਟਰ ਥੋੜੇ ਘੱਟ ਨੇ, ਉਹ ਕਿਸੇ ਪਾਸੇ ਉਹਨਾਂ ਨੇ ਪੱਟੀ ਵਾਲੇ ਪਾਸੇ ਜਾਣਾ, ਕਦੀ ਫਾਜ਼ਿਲਕਾ ਵਾਲੇ ਪਾਸੇ ਜਾਣਾ, ਤਾਂ ਅਸੀਂ ਜਿੰਨਾ ਕੁ ਹੁੰਦਾ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਨਾਲ ਲੈ ਕੇ ਇਹ ਵੀ ਬੰਦ ਕਰਾ ਦਾਂਗੇ ਜੀ।